ਆਹ ਤਾਂ ਕਮਾਲ ਹੋ ਗਈ, ਵੱਡੇ ਵੱਡੇ ਰੈਸਟੋਰੈਂਟ ਵੀ ਅੱਜ ਫੇਲ ਹੋ ਗਏ ਇਸ ਚੀਜ਼ ਦੇ ਅੱਗੇ। ਸਮਝੋਂ ਬਾਹਰ ਆ ਵੀ ਇੰਨਾ ਟੇਸਟੀ ਘਰ ਕਿਵੇਂ ਬਣ ਗਿਆ। ਤੁਸੀਂ ਵੀ ਐਕਸਾਈਟਡ ਹੋਵੋਗੇ ਦੇਖਣ ਲਈ ਵੀ ਇਹ ਬਣਾਇਆ ਕਿੱਦਾਂ। ਚਲੋ ਫਿਰ ਕਰੀਏ ਸਟਾਰਟ, ਕਰੀਏ ਸ਼ੇਅਰ ਤੁਹਾਡੇ ਨਾਲ ਵੀ ਇੰਨਾ ਸਵਾਦ ਭੁਲੇਖੇ ਨਾਲ ਬਣ ਕਿੱਦਾਂ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pehalwan Rasoi ਦੇ ਵਿੱਚ। ਵੀਡੀਓ ਦੇਖਣ ਤੋਂ ਪਹਿਲਾਂ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਅੱਜ ਆਪਾਂ ਬਣਾਉਣਾ ਬੈਂਗਣ ਦਾ ਭੜਥਾ ਬਿਲਕੁਲ ਨਵੇਂ ਤਰੀਕੇ ਦੇ ਨਾਲ। ਮੈਂ ਕਿਸ ਤਰ੍ਹਾਂ ਬਣਾਉਂਦੀ ਹਾਂ ਤੁਹਾਨੂੰ ਉਹ ਦੱਸੂੰਗੀ। ਆਪਾਂ ਬੈਂਗਣਾਂ ਨੂੰ ਕੀ ਕਰ ਲਿਆ, ਪੋਲੀਥੀਨ 'ਚ ਪਾ ਕੇ ਮਾਈਕ੍ਰੋਵੇਵ ਦੇ ਵਿੱਚ ਕਰ ਲਏ, ਕਿਉਂਕਿ ਜੇ ਪਾਣੀ ਦੇ ਵਿੱਚ ਬੋਇਲ ਕਰਦੇ ਹਾਂ ਤੇ ਨਾ ਅੰਦਰ ਪਾਣੀ ਐਂਟਰ ਹੋ ਜਾਂਦਾ, ਟੇਸਟ ਨਹੀਂ ਵਧੀਆ ਰਹਿੰਦਾ। ਠੀਕ ਹੈ ਜੀ, ਇਹਨਾਂ ਨੂੰ 12 ਮਿੰਟ ਮੈਂ ਮਾਈਕ੍ਰੋਵੇਵ ਦੇ ਵਿੱਚ ਰੱਖ ਲਿਆ ਸੀ ਤੇ ਹੁਣ ਆਪਾਂ ਇਹਨਾਂ ਦਾ ਛਿਲਕਾ ਉਤਾਰ ਦਾਂਗੇ ਤੇ ਨਾਲ ਨਾਲ ਹੀ ਆਪਾਂ ਇੱਧਰ ਤੜਕਾ ਤਿਆਰ ਕਰਦੇ ਹਾਂ ਇਹਨਾਂ ਦਾ। ਇੱਧਰ ਆਪਾਂ ਘਿਓ ਆਪਣਾ ਗਰਮ ਹੋਣਾ ਰੱਖਿਆ ਹੋਇਆ। ਲਓ ਜੀ, ਘਿਓ ਆਪਣਾ ਹੋ ਗਿਆ ਗਰਮ, ਹੁਣ ਇਹਦੇ ਵਿੱਚ ਜੀਰਾ ਐਡ ਕਰ ਦਾਂਗੇ ਆਪਾਂ ਤੇ ਜਿਹੜਾ ਲਸਣ ਐਡ ਕਰਨਾ ਉਹ ਕੁੱਟ ਕੇ ਕਰਨਾ। ਆਹ ਦੇਖੋ, ਕੱਟ ਕੇ ਨਹੀਂ, ਕੁੱਟ ਕੇ, ਕਿਉਂਕਿ ਕੁੱਟੇ ਹੋਏ ਦਾ ਟੇਸਟ ਬਹੁਤ ਅੱਛਾ ਆਉਂਦਾ ਭੜਥੇ ਦੇ ਵਿੱਚ। ਲਸਣ ਨੂੰ ਚੰਗੀ ਤਰ੍ਹਾਂ ਨਾਲ ਪਕਾਵਾਂਗੇ, ਕਿਉਂਕਿ ਜੇ ਅਦਰਕ ਲਸਣ ਪਿਆਜ਼ ਇਕੱਠਾ ਪਾਉਂਦੇ ਆ ਨਾ, ਉਹ ਮਜ਼ਾ ਨਹੀਂ ਆਉਂਦਾ ਤੜਕੇ ਦਾ, ਕਿਉਂਕਿ ਲਸਣ ਹਮੇਸ਼ਾ ਜ਼ਿਆਦਾ ਟਾਈਮ ਲੈਂਦਾ ਪੱਕਣ ਦੇ ਲਈ। ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਆਪਾਂ। ਤੁਸੀਂ ਦੇਖ ਸਕਦੇ ਹੋ ਬੈਂਗਣ ਕਿੰਨੇ ਵਧੀਆ ਆਪਣੇ ਪੱਕੇ ਨੇ ਤੇ ਕੋਈ ਪਾਣੀ ਨਹੀਂ, ਬਿਲਕੁਲ ਡਰਾਈ ਨੇ। ਤੇ ਇਹਨਾਂ ਦਾ ਆਪਾਂ ਇੱਕ ਫੋਰਕ ਦੀ ਹੈਲਪ ਨਾਲ ਛਿਲਕਾ ਉਤਾਰ ਦਾਂਗੇ। ਜਦ ਤੱਕ ਇੱਕ ਲਸਣ ਦੇ ਵਿੱਚੋਂ ਖੁਸ਼ਬੂ ਨਹੀਂ ਨਿਕਲਦੀ ਬਾਹਰ ਆਉਂਦੀ। ਆਹ ਦੇਖੋ ਬਰਾਊਨ ਹੋ ਗਿਆ ਨਾ। ਜੇ ਇਹਨੂੰ ਮਿਕਸ ਕਰਕੇ ਪਾਉਂਦੇ ਕਦੇ ਤੁਹਾਡਾ ਲਸਣ ਬਰਾਊਨ ਨਹੀਂ ਹੁੰਦਾ, ਇਸ ਕਰਕੇ ਅੱਛਾ ਟੇਸਟ ਨਹੀਂ ਆਉਂਦਾ ਤੜਕੇ ਦਾ। ਲਓ ਜੀ, ਹੁਣ ਆਪਾਂ ਪਿਆਜ਼ਾਂ ਦੀਆਂ ਸਲਾਈਸਿਸ ਐਡ ਕਰ ਦਾਂਗੇ ਤੇ ਇਹਨਾਂ ਨੂੰ ਵੀ ਪਕਾਵਾਂਗੇ ਗੋਲਡਨ ਬਰਾਊਨ ਹੋਣ ਤੱਕ। ਲਓ ਜੀ, ਬੈਂਗਣਾਂ ਦਾ ਆਪਾਂ ਛਿਲਕਾ ਉਤਾਰ ਲਿਆ ਔਰ ਚੈੱਕ ਵੀ ਕਰ ਲਿਆ ਕਿ ਖਰੀਦਣ ਵੇਲੇ ਵੀ ਚੈੱਕ ਕਰਦੇ ਆ ਵੀ ਕਿਤੇ ਕੋਈ ਕੀੜਾ ਲੱਗਿਆ ਹੋਇਆ ਤਾਂ ਨਹੀਂ। ਤੇ ਇਹਨਾਂ ਨੂੰ ਜੇ ਆਪਾਂ ਭੜਥਾ ਬਣਾਉਣਾ ਫਿਰ ਤਾਂ ਡੈਫੀਨੇਟਲੀ ਹੋਰ ਵੀ ਚੈੱਕ ਕਰਨਾ ਪੈਂਦਾ ਚੰਗੀ ਤਰ੍ਹਾਂ ਨਾਲ। ਦੇਖੋ ਕੋਈ ਪਾਣੀ ਧਾਣੀ ਨਹੀਂ, ਜਿੱਦਾਂ ਆਪਾਂ ਪਾਣੀ ਦੇ ਵਿੱਚ ਬੋਇਲ ਕਰਕੇ ਕਰਦੇ ਹਾਂ। ਚਾਹੇ ਤੁਸੀਂ ਇਹਨੂੰ ਭੁੰਨ ਕੇ ਬਣਾ ਸਕਦੇ ਹੋ ਭੜਥੇ ਨੂੰ। ਤੇ ਇੱਧਰ ਆਪਾਂ ਹਰੀ ਮਿਰਚ ਤੇ ਅਦਰਕ ਥੋੜ੍ਹਾ ਜਿਹਾ ਨਮਕ ਪਾ ਕੇ ਕੁੱਟ ਲਿਆ। ਹੁਣ ਪਿਆਜ਼ ਨੇ ਆਪਣੇ ਨੇ ਜਿਹੜੇ ਕਲਰ ਚੇਂਜ ਕਰ ਲਿਆ, ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਇਹਨੂੰ। ਇਹਨਾਂ ਨੂੰ 2 ਕੁ ਮਿੰਟ ਲਈ ਹੋਰ ਪਕਾ ਲਾਂਗੇ।
ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਪਕਾ ਲਾਂਗੇ। ਮਿਰਚ ਕੁੱਟ ਕੇ ਹੀ ਪਾਉਣੀ ਆ, ਕਿਉਂਕਿ ਕੌੜੀਆਂ ਬਹੁਤ ਹੁੰਦੀਆਂ ਨੇ। ਕੁੱਟਣ ਨਾਲ ਕੀ ਆ, ਇਹਨਾਂ ਦੀ ਕੁੜੱਤਣ ਥੋੜ੍ਹੀ ਘੱਟ ਜਾਂਦੀ ਆ, ਉਨੀ ਕੁ ਫਰਕ ਪੈ ਜਾਂਦਾ। ਨਹੀਂ ਤਾਂ ਜੇ ਮੂੰਹ 'ਚ ਆ ਜਾਂਦੀ ਆ ਕੌੜੀ ਮਿਰਚ, ਬੜਾ ਹੀ ਬੁਰਾ ਹਾਲ ਕਰ ਦਿੰਦੀ ਆ। ਇਸ ਕਰਕੇ ਕੁੱਟਣ ਨਾਲ ਇਹਦੀ ਥੋੜ੍ਹੀ ਜਿਹੀ ਕੁੜੱਤਣ ਘੱਟ ਜਾਂਦੀ ਆ। ਇੱਧਰ ਆਪਾਂ ਟਮਾਟਰ ਲੈ ਲਏ। ਟਮਾਟਰ ਮੈਂ ਜਦੋਂ ਵੀ ਯੂਜ਼ ਕਰਦੀ ਹਾਂ, ਬੀਜ ਕੱਢ ਕੇ ਵਰਤਦੀ ਹਾਂ। ਇਹਨਾਂ ਦੀਆਂ ਆਪਾਂ ਸਲਾਈਸਸ ਬਣਾ ਲਈਆਂ। ਠੀਕ ਹੈ ਜੀ, ਤੁਹਾਨੂੰ ਸਪਾਈਸਸ ਵੀ ਦੱਸ ਦਿੰਦੀ ਹਾਂ, ਨਾਰਮਲ ਨੇ ਆਪਣੇ। ਹਲਦੀ, ਧਨੀਆ ਪਾਊਡਰ ਥੋੜ੍ਹਾ ਜ਼ਿਆਦਾ ਜਾਊਗਾ, ਗਰਮ ਮਸਾਲਾ ਘਰ ਦਾ ਬਣਾਇਆ ਹੋਇਆ, ਲਾਲ ਮਿਰਚ, ਦੇਗੀ ਮਿਰਚ ਥੋੜ੍ਹੀ ਜਿਹੀ, ਸੇਂਧਾ ਨਮਕ ਤੇ ਇੱਕ ਮੇਰਾ ਸਪੈਸ਼ਲ ਗਰਮ ਮਸਾਲਾ। ਬਾਕੀ ਮਟਰ ਆਪਾਂ ਬੋਇਲ ਕਰਕੇ ਰੱਖੇ ਹੋਏ ਨੇ। ਭੜਥਾ ਬਣੇ ਤਾਂ ਮੈਂ ਮਟਰ ਵਿੱਚ ਨਾ ਪਾਵਾਂ, ਇਹ ਤਾਂ ਹੋ ਨਹੀਂ ਸਕਦਾ। ਠੀਕ ਹੈ ਜੀ, ਪਿਆਜ਼ਾਂ ਨੂੰ 1 ਮਿੰਟ ਲਈ ਹੋਰ ਪਕਾਵਾਂਗੇ ਆਪਾਂ। ਲਓ ਜੀ, ਪਿਆਜ਼, ਹਰੀ ਮਿਰਚ ਤੇ ਅਦਰਕ ਆਪਣੇ ਰੈਡੀ ਨੇ। ਹੁਣ ਇਹਦੇ ਵਿੱਚ ਆਪਾਂ ਟਮਾਟਰ ਦੀਆਂ ਆਪਣੀਆਂ ਸਲਾਈਸਸ ਐਡ ਕਰ ਦਾਂਗੇ। ਨਾਲ ਜਾਣਗੇ ਆਪਣੇ ਸਪਾਈਸਿਸ ਸਾਰੇ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਪਕਾਵਾਂਗੇ ਆਪਾਂ। ਇਹਨਾਂ ਨੂੰ ਲੋ ਫਲੇਮ ਤੇ ਪਕਾਉਣਾ ਤਾਂ ਜੋ ਜਿਹੜੇ ਮਸਾਲੇ ਨੇ ਚੰਗੀ ਤਰ੍ਹਾਂ ਪੱਕ ਜਾਣ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਨਹੀਂ ਬਿਲਕੁਲ ਵੀ ਐਡ ਕਰਨਾ, ਨਾ ਇਹਨਾਂ ਨੂੰ ਢੱਕਣਾ। ਇਸੇ ਤਰ੍ਹਾਂ ਇਹਨਾਂ ਨੂੰ 2-3 ਮਿੰਟ ਲਈ ਪਕਾ ਲੈਣਾ ਤਾਂ ਜੋ ਆਪਣੇ ਮਸਾਲੇ ਨੇ ਜਿਹੜੇ, ਉਹਨਾਂ ਦਾ ਕੱਚਾਪਣ ਬਿਲਕੁਲ ਖਤਮ ਹੋ ਜਾਵੇ। ਲਓ ਜੀ, ਤੜਕੇ ਨੇ ਆਪਣੇ ਨੇ ਘਿਓ ਰਿਲੀਜ਼ ਕਰਤਾ। ਦੇਖੋ ਕਿੱਡਾ ਪਿਆਰਾ ਕਲਰ ਆਇਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਬੋਇਲ ਕੀਤੇ ਹੋਏ ਮਟਰ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾਉਣਾ, ਕਿਉਂਕਿ ਮੈਂ ਪਹਿਲਾਂ ਵਿੱਚ ਅਦਰਕ ਤੇ ਹਰੀ ਮਿਰਚ ਕੁੱਟਣ ਵੇਲੇ ਵੀ ਐਡ ਕਰ ਲਿਆ ਸੀ। ਤੇ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰਕੇ ਇਹਨਾਂ ਨੂੰ ਪਕਾਵਾਂਗੇ। ਲੋ ਫਲੇਮ ਤੇ ਇਹਨੂੰ 5 ਤੋਂ 7 ਮਿੰਟ ਤੱਕ ਇਹਨੂੰ ਪਕਾਵਾਂਗੇ ਆਪਾਂ, ਤਾਂ ਜੋ ਜਿਹੜੇ ਆਪਣੇ ਮਸਾਲੇ ਨੇ ਤੜਕੇ ਦੇ, ਉਹ ਚੰਗੀ ਤਰ੍ਹਾਂ ਦੇ ਨਾਲ ਮਟਰਾਂ ਤੇ ਬੈਂਗਣਾਂ ਦੇ ਵਿੱਚ ਮਿਕਸ ਹੋ ਜਾਣ, ਇੱਕ ਅੱਛਾ ਟੇਸਟ ਆ ਸਕੇ। ਤੇ ਫਾਈਨਲ ਟੱਚ ਆਪਾਂ ਬਾਅਦ ਵਿੱਚ ਦਿੰਨੇ ਆ ਇਹਨੂੰ। ਲਓ ਜੀ, ਹੁਣ ਆਪਾਂ ਦੇਵਾਂਗੇ ਫਾਈਨਲ ਟੱਚ। ਇਹਦੇ ਵਿੱਚ ਐਡ ਕਰਾਂਗੇ ਸਲਾਈਸਸ ਜਿੰਜਰ ਦੀਆਂ ਤੇ ਹਰੀਆਂ ਮਿਰਚਾਂ ਦੀਆਂ, ਤੇ ਨਾਲ ਹੀ ਐਡ ਕਰਾਂਗੇ ਖੂਬ ਸਾਰਾ ਧਨੀਆ, ਤੇ ਨਾਲ ਐਡ ਕਰ ਦੇਣਾ ਆਪਾਂ ਥੋੜ੍ਹਾ ਜਿਹਾ ਬਟਰ। ਹੁਣ ਇਹਨੂੰ ਆਪਾਂ ਮਿਕਸ ਨਹੀਂ ਕਰਨਾ। ਇਸੇ ਤਰ੍ਹਾਂ ਗੈਸ ਕਰ ਦੇਣੀ ਆ ਬੰਦ ਆਪਾਂ। ਲਓ ਜੀ, ਗੈਸ ਹੋ ਗਈ ਬੰਦ ਤੇ ਨਾਲ ਹੀ ਹੁਣ ਆਪਣਾ ਇਹਦੇ ਉੱਤੇ ਢੱਕਣ ਚਲਾ ਜਾਣਾ। ਲਓ ਜੀ, ਢੱਕਣ ਲਗਾਤਾ। ਜਦੋਂ ਜ਼ਰੂਰਤ ਆ ਉਦੋਂ ਹੀ ਇਹਨੂੰ ਖੋਲ੍ਹਣਾ। ਬਣਾ ਕੇ ਰੱਖ ਲਿਆ।
ਜ਼ਰੂਰ ਟਰਾਈ ਕਰਿਓ ਇਸ ਤਰੀਕੇ ਨਾਲ ਭੜਥਾ, ਤੁਹਾਨੂੰ ਬਿਲਕੁਲ ਡਿਫਰੈਂਟ ਲੱਗੂਗਾ ਟੇਸਟ ਇਹਦਾ, ਇੱਕਦਮ ਹਟ ਕੇ ਪਹਿਲਾਂ ਨਾਲੋਂ। ਤੇ ਐਵੇਂ ਨਾ ਊਲ ਜਲੂਲ ਚੀਜ਼ਾਂ ਟਰਾਈ ਕਰਿਆ ਕਰੋ, ਜਿਹੜੀਆਂ ਨੈਚੁਰਲ ਚੀਜ਼ਾਂ ਨੇ ਉਸੇ ਤਰ੍ਹਾਂ ਬਣਾਇਆ ਕਰੋ ਤੇ ਫਿਰ ਫਰਕ ਦੇਖਿਓ ਔਰ ਜੀਭ ਦਾ ਸਵਾਦ ਦੇਖਿਓ, ਭੁੱਲ ਜਾਓਗੇ ਬਾਕੀ ਦੇ ਭੜਥੇ ਵੀ। ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਨਾਲ, ਤੇ ਚੈਨਲ ਨੂੰ ਕਰ ਲਿਓ ਜਾਂਦੇ ਜਾਂਦੇ ਜ਼ਰੂਰ ਸਬਸਕ੍ਰਾਈਬ। ਧੰਨਵਾਦ ਵੀਡੀਓ ਦੇਖਣ ਦੇ ਲਈ।